ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਕੱਟਾ ਬਹੁਤ ਸੋਹਣਾ, ਠੀਕ ਆ ਜੀ, ਪਤਲੇ ਪਿੰਡੇ 'ਚ ਆ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਪਰਮਪਾਲ ਸਿੰਘ ਜੀ, ਪਿੰਡ ਤਪਾ ਜੀ, ਜ਼ਿਲ੍ਹਾ ਬਰਨਾਲਾ।
ਕੋਠੇ ਕਿਹੜੇ ਵੱਜਦੇ ਵੀਰੇ?
ਬਾਦੀਆਂ ਕੋਠੇ ਜੀ।
ਠੀਕ ਆ।
ਹਾਂਜੀ।
ਠੀਕ ਆ, ਤੇ ਕੱਟੇ ਦੀ ਉਮਰ ਦੱਸੋ ਜੀ ਕਿੰਨੇ ਟਾਈਮ ਦਾ ਜੀ?
ਤਿੰਨ ਸਾਲ ਦੀ ਉਮਰ ਆ ਜੀ ਕੱਟੇ ਦੀ।
ਕਿਹੜੇ ਦਾ ਬੱਚਾ ਜੀ ਇਹ?
ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਜੀ?
ਸੋਲਾਂ ਕਿਲੋ ਦੁੱਧ ਦਿੱਤਾ ਜੀ ਆਪਣੇ ਕੋਲੇ ਦੀ ਮਾਂ ਨੇ।
ਠੀਕ ਆ।
ਹਾਂਜੀ।
ਤੇ ਰੇਟ ਭਰਾ ਦਾ ਜਾਇਜ਼ ਆ?
ਫੋਨ ਤੇ ਦੱਸ ਦਿਆਂਗੇ ਜੀ ਰੇਟ।
ਠੀਕ ਆ, ਫੋਨ ਤੇ। ਲੋ ਭਰਾ, ਪਤਲੇ ਪਿੰਡੇ ਚ ਆ, ਸੋਹਣਾ, ਥੋੜਾ ਜਿਹਾ ਡਰਦਾ ਇਹਨੂੰ ਐ ਵੀ ਡਾਕਟਰ ਆ।
ਹਾਂਜੀ।
ਠੀਕ ਹੈ ਜੀ, ਲੋ ਜੀ।
ਆਪਣੇ ਕੋਈ ਆਉਂਦਾ ਜਾਂਦਾ ਨਾ ਬਾਈ, ਥੋੜਾ ਜਿਹਾ ਐਂ ਵੀ ਡਰਦੇ ਆ ਫਿਰ।
ਠੀਕ ਆ, ਸਾਰੇ ਪਸ਼ੂ ਡਰੀ ਜਾਂਦੇ ਹਨਾ।
ਹੂੰ।
ਤੇ ਇਹਦੀ ਮਾਂ ਉਹ ਖੜੀ ਆ ਦੂਜੇ ਨੰਬਰ ਤੇ।
ਉਹ ਖੜੀ ਆ ਜੀ ਦੋ ਨੰਬਰ ਤੇ, ਉਹ ਦਿਖਾ ਦਿਓ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਉਹਦੀ ਮਾਂ। ਮਾਂ ਦਾ ਰਿਕਾਰਡ ਕਿੰਨਾ ਦੱਸਿਆ ਸੀ ਬਾਈ?
ਸੋਲਾਂ ਕਿਲੋ ਦੁੱਧ ਦਿੱਤਾ ਜੀ ਆਪਣੇ ਕੋਲੇ ਨੇ ਮੱਝ ਨੇ।
ਠੀਕ ਆ। ਲੋ ਭਰਾ, ਸੋਲਾਂ ਕਿਲੋ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ। ਠੀਕ ਆ, ਘਰ ਦਾ ਬਾਈ ਦਾ ਕੱਟਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.